ਸਕਦੇ ਆ ਸਰਕਾਰੀ senior secondary smart school ਔੜ, ਔਰ ਇੱਥੇ ਕਿਤੇ ਵੀ ਜਿਹੜਾ ਹੈਗਾ ਆ, ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜੇ ਵਾਹਨ ਸੜਕਾਂ ਤੇ ਖੜੇ ਹੋਏ ਨੇ, ਕਿਤੇ ਵੀ ਤਿਲ ਸਿੱਟਣ ਨੂੰ ਵੀ ਜਿਹੜੀ ਆ ਉਹ ਜਗ੍ਹਾ ਨਹੀਂ ਹੈਗੀ। ਪਾ ਰਹੇ ਹੋ ਤਾਂ ਜੋ ਜਿਹੜੀਆਂ ਚੋਣਾਂ, ਜਿਹੜੀਆਂ ਵੋਟਾਂ ਹੈਗੀਆਂ, ਉਹ ਬਿਲਕੁਲ ਜਿਹੜੀਆਂ ਆ ਸ਼ਾਂਤੀਪੂਰਵਕ ਹੋ ਸਕਣ। ਹਰ ਥਾਂ ਤੋਂ ਜਿਹੜੀ ਆ ਉਹ ਜਾਣਕਾਰੀ ਜਿਹੜੀ ਆ ਉਹ ਪੂਰੀ ਲੈ ਰਹੇ ਨੇ। ਉਹ ਅਸੀਂ ਇਸ ਵਕਤ ਜਿਹੜਾ ਹੈਗਾ ਕਾਫੀ ਜਿਹੜਾ ਰਸ਼ ਹੈਗਾ, ਤੁਸੀਂ ਦੇਖ ਰਹੇ ਸਰਕਾਰੀ ਸਮਾਰਟ ਸਕੂਲ ਜਿਹੜਾ ਇੱਧਰਲੇ ਪਾਸੇ ਜਿਹੜਾ ਆ, ਜਿਨ੍ਹਾਂ ਨੇ ਪੇਪਰ ਰੱਖਣੇ ਹੈਗੇ ਆ, ਕਾਫੀ ਰਸ਼ ਜਿਹੜਾ ਆ ਉਹ ਇੱਥੇ ਪਿਆ ਹੋਇਆ ਆ, ਤੁਸੀਂ ਦੇਖ ਪਾ ਦੇਖ ਰਹੇ ਹੋ। ਔਰ ਸਾਰਾ ਹੀ ਤੁਹਾਨੂੰ ਅਸੀਂ ਘੁਮਾ ਰਹੇ ਹੈਗੇ ਆ। ਤੁਸੀਂ ਦੇਖੋ ਜਿੱਥੇ ਤੱਕ ਵੀ ਤੁਹਾਡੀ ਨਜ਼ਰ ਜਾਂਦੀ ਹੈਗੀ ਆ, ਦੂਰ ਤੱਕ ਜਿਹੜਾ ਆ ਉਹ ਤੁਸੀਂ ਦੇਖ ਪਾ ਰਹੇ ਹੋ। ਤੁਹਾਨੂੰ ਪਤਾ ਹੈਗਾ ਆ ਜ਼ਿਆਦਾਤਰ ਜਿਹੜੇ ਆ ਉਹ ਲੇਡੀਜ਼ ਵਾਰਡ ਜਿਹੜੇ ਆ ਉਹ ਕੀਤੇ ਗਏ ਨੇ, ਤੁਸੀਂ ਦੇਖ ਪਾ ਰਹੇ ਹੋ ਔਰ ਬੈਠੇ ਹੋਏ ਨੇ। ਤੁਹਾਨੂੰ ਪੂਰੀ ਵੀਡੀਓ ਜਿਹੜੀ ਆ ਉਹ ਅਸੀਂ ਦਿਖਾ ਪਾ ਰਹੇ ਹੈਗੇ ਆ। ਔਰ ਪੰਚ ਸਰਪੰਚ ਜਿਹੜੇ ਆ, ਕਈਆਂ ਨੇ ਪੇ ਸਿੱਧੇ ਤੌਰ ਤੇ ਪੇਪਰ ਰੱਖਣੇ ਆ, ਕਈਆਂ ਨੇ ਮਗਰ ਪੇਪਰ ਵੀ ਭਰਨੇ ਹੁੰਦੇ ਹੈਗੇ ਆ। ਇਸ ਤਰ੍ਹਾਂ ਵੀ ਡਿਊਟੀ ਜਿਹੜੀ ਆ ਉਹਨਾਂ ਪੁਲਿਸ ਵੱਲੋਂ ਵੀ ਜਿਹੜੀ ਆ ਉਹ ਆਪਣੀ ਕੀਤੀ ਜਾ ਰਹੀ ਹੈਗੀ ਆ। ਤੁਸੀਂ ਦੇਖ ਸਕਦੇ ਆ ਜਿਹੜੇ ਪੇਪਰ ਰੱਖਣੇ ਨੇ, ਇਹਨਾਂ ਨੇ ਪੇਪਰ ਰੱਖਣੇ ਨੇ ਸਰਪੰਚੀ ਜਾਂ ਪੰਚੀ ਦੇ, ਕਿਉਂਕਿ ਰਸ਼ ਜਿਹੜਾ ਆ ਉਹ ਕਾਫੀ ਹੈਗਾ, ਇੱਕ ਦਿਨ ਹੈ। ਤੁਸੀਂ ਦੇਖ ਪਾ ਰਹੇ ਲੇਡੀਜ਼ ਜਿਹੜੀ ਆ ਉਹ ਤਕਰੀਬਨ ਜ਼ਿਆਦਾ ਜਿਹੜੀਆਂ ਆ ਕਿ ਰਿਜ਼ਰਵੇਸ਼ਨ ਦੇ ਵਿੱਚ ਨੇ, ਇਸ ਕਰਕੇ ਉਹਨਾਂ ਨੇ ਦੇਖੋ ਘਰ ਦਾ ਕੰਮ ਵੀ ਕਰਨਾ ਹੁੰਦਾ, ਪਰ
ਦੋ ਅੱਖਰ ਬੋਲ ਮਰ ਜਾਏ, ਦੱਸ ਕਿਉਂ ਪਹੁੰਚੇ ਆਪਾਂ ਇੱਥੇ?
ਔਰ ਦੇਖ ਪਾ ਰਹੇ ਹੋ ਤੁਸੀਂ, ਵੈਸੇ ਸਾਰੇ ਜਿਹੜੇ ਆ ਕਿ ਸ਼ਾਂਤੀਪੂਰਵਕ ਆਪਣੀ ਵਾਰੀ ਦੀ ਜਿਹੜੀ ਆ ਇੰਤ- ਉਡੀਕ ਕਰ ਰਹੇ ਨੇ। Nawanshahr Doaba ਤੋਂ ਚੀਫ ਐਡੀਟਰ ਕੈਥ ਕਰਚਾ ਦੀ ਵਿਸ਼ੇਸ਼ ਰਿਪੋਰਟ। ਪਾ ਰਹੇ ਹੋ ਲੇਡੀਜ਼ ਪੁਲਿਸ ਦਾ ਵੀ ਜਿਹੜਾ ਆ ਉਹ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤਾ ਹੋਇਆ, ਉਹ ਲਾਈਨਾਂ ਲਵਾ ਰਹੇ ਨੇ ਤਾਂ ਜੋ ਜਿਹੜਾ ਹੈਗੇ ਕਿ ਲਾਈਨਾਂ ਵਿੱਚ ਲੱਗ ਕੇ ਆਪਣਾ ਜਿਹੜਾ ਉਹ ਕੰਮ ਕਰਵਾ ਸਕਣ। ਔਰ ਤੁਸੀਂ ਦੇਖ ਸਕਦੇ ਆ ਕਿ ਪੁਲਿਸ ਵੱਲੋਂ ਜਿਹੜੇ ਆ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ, ਉਹ ਉਹ ਲਾਈਨਾਂ ਜਿਹੜੀਆਂ ਲਗਾ ਰਹੇ ਨੇ।
ਬੈਠੇ ਆ ਜੀ, ਬੈਠੇ।
ਪ੍ਰਸ਼ਾਸਨ ਵੱਲੋਂ ਜਿਹੜੇ ਆ ਉਹ ਪੁਖਤਾ ਪ੍ਰਬੰਧ ਜਿਹੜੇ ਆ ਉਹ ਕੀਤੇ ਹੋਏ ਨੇ ਤਾਂ ਜੋ ਸਾਰਿਆਂ ਨੂੰ ਲਾਈਨਾਂ ਵਿੱਚ ਲੱਗ ਕੇ ਜਿਹੜੇ ਆ ਉਹ ਆਪਣੇ ਪੇਪਰ ਭਰ ਸਕਣ। ਵਕਤ ਜਿਹੜੇ ਅਸੀਂ ਪਹੁੰਚ ਚੁੱਕੇ ਹਾਂ ਫਾਮੜਾ ਰੋਡ ਦੇ ਉੱਪਰ, ਜਿਹੜਾ ਖੇਤੀਬਾੜੀ ਤੇ ਵਿਕਾਸ ਦਫ਼ਤਰ ਜਿਹੜਾ ਆ, ਇਸ ਇੱਥੇ ਵੀ ਜਿਹੜੇ ਆ ਕਈ ਪਿੰਡਾਂ ਦੇ ਜਿਹੜੇ ਹੈਗੇ ਪੇਪਰ ਜਿਹੜੇ ਆ ਉਹ ਰੱਖੇ ਜਾ ਰਹੇ ਨੇ। ਆਰਓ ਸਾਹਿਬ ਜਿਹੜੇ ਆ ਉਹ ਇਸ ਮੌਕੇ ਦੇ ਉੱਪਰ ਬੈਠੇ ਹੋਏ ਨੇ। ਇਸ ਸਾਈਡ ਦੇ ਉੱਪਰ ਵੀ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਸਰਕਾਰੀ ਸਕੂਲ ਦਾ ਦਿਖਾ ਲਿਆ, ਇੱਥੇ ਵੀ ਜਿਹੜਾ ਆ ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਜਿਹੜਾ ਰਸ਼ ਹੈਗਾ ਆ। ਪੰਚੀ ਸਰਪੰਚੀ ਦੇ ਜਿਹੜੇ ਹੈਗੇ ਆ ਜਿਹੜੇ ਆ ਵੋਟਾਂ ਜਿਹੜੀਆਂ ਉਹ ਪੈ ਰਹੀਆਂ, ਮਤਲਬ ਪੈ ਰਹੀਆਂ ਨੇ ਪੰਦਰਾਂ ਤਰੀਕ ਨੂੰ, ਤੁਹਾਨੂੰ ਸਭ ਨੂੰ ਪਤਾ ਹੀ ਆ। ਔਰ ਰਸ਼ ਤੁਸੀਂ ਦੇਖ ਸਕਦੇ ਹੋ ਜਿੱਥੋਂ ਤੱਕ ਵੀ ਨਜ਼ਰ ਜਾਏਗੀ।
ਔਰ ਤੁਸੀਂ ਦੇਖ ਪਾ ਰਹੇ ਹੋ, ਇੱਕ ਬੜੀ ਕਈ ਵਾਰ ਪਰੇਸ਼ਾਨੀ ਹੁੰਦੀ ਆ, ਮੈਂ ਤੁਹਾਨੂੰ ਜਿੱਦਾਂ ਪਹਿਲਾਂ ਦੱਸ ਚੁੱਕਾ, ਕਿਉਂਕਿ ਇਹ ਲੇਡੀਜ਼ ਜਿਹੜੇ ਪਰਸੈਂਟੇਜ ਹੈਗੀ ਆ ਉਹ ਜ਼ਿਆਦਾ ਹੈਗੀ ਆ ਪੰਚੀਆਂ ਦੀ ਵੀ ਔਰ ਸਰਪੰਚੀਆਂ ਦੀ ਵੀ, ਜਿਸ ਕਰਕੇ ਤੁਸੀਂ ਆ ਦੇਖ ਸਕਦੇ ਹੋ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਹੋਏ ਨੇ। ਕਿੰਨੀ ਪਰੇਸ਼ਾਨੀ ਹੈਗੀ ਆ। ਨਾ ਕਿਤੇ ਇੰਤਜ਼ਾਮ ਆ, ਕਿਤੇ ਟੈਂਟ ਕੋਈ ਲਾਇਆ ਗਿਆ ਆ, ਨਾ ਕਿਤੇ ਖੜਨ ਦਾ ਇੰਤਜ਼ਾਮ ਹੈਗਾ ਆ। ਕਿਉਂ ਜੀ, ਕੀ ਕੀ ਕਹਿ ਰਹੇ ਹੋ?
ਪਾਣੀ ਦੀ ਟੂਟੀ ਬੰਦ ਹੈ ਇੱਥੇ, ਪਾਣੀ ਦੀ ਵੀ ਹੈ ਨਹੀਂ ਸਾਧਨ।
ਪਾਣੀ ਦੀ ਔਰ ਧੁੱਪ 'ਚ ਖੜੇ ਹੋ। ਸਾਡੇ ਧੀਰ ਸਾਹਿਬ ਆ ਗਏ ਨੇ।
ਹਾਂ, ਇਹਨਾਂ ਦਾ
ਧੀਰ ਸਾਹਿਬ, ਸਤਿ ਸ੍ਰੀ ਅਕਾਲ। ਕੈਮਰਾ ਚੱਲ ਰਿਹਾ ਹੈ ਜੀ। ਇੱਥੇ ਤੁਸੀਂ ਜਿਹੜੇ ਇੰਤਜ਼ਾਮ ਹੈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹੋਰ ਕੀ ਹਾਲ ਜੀ? ਇੰਤਜ਼ਾਮ ਸਾਹਮਣੇ ਦੀਦੀ ਨਾ ਕਿਸੇ ਨੂੰ ਪੀਣ ਲਈ ਪਾਣੀ ਆ, ਨਾ ਕੋਈ ਬੈਠਣ ਲਈ ਦੂਸਰਾ ਠ- ਨਾ ਛਾਂ ਆ, ਸਾਰੀ ਜਨਤਾ ਬਾਹਰ ਖੜੀ ਆ। ਤੇ ਗਿਆਰਾਂ ਵਜੇ ਦੇ ਨੇ ਆ ਕੇ ਖੋਲ੍ਹਿਆ ਆ। ਜੇ ਟਾਈਮ ਸਿਰ ਖੋਲ੍ਹ ਲੈਣ, ਨੌ ਵਜੇ ਖੋਲ੍ਹ ਲੈਣ, ਤਾਂ ਜਿਹੜੀ ਸੰਗਤ ਜਨ ਜਨਤਾ ਆ।
ਮਤਲਬ ਧੁੱਪੇ ਜਿਹੜੀ ਆ ਤਪੱਸਿਆ ਕਰ ਰਹੇ ਹੋ।
ਤਪੱਸਿਆ ਕਰਨੀ ਪੈਣੀ ਹੈ, ਸਰਕਾਰ ਦੇ ਇੰਤਜ਼ਾਮ ਵੀ ਇੱਦਾਂ ਦੇ ਆ। ਇੰਨੇ ਡਾਕੂਮੈਂਟ ਇੰਨੇ ਕਰ ਦਿੱਤੇ ਆ ਵੀ ਖਾਮ ਖਾ ਡਾਕੂਮੈਂਟ ਮੰਗੀ ਜਾਂਦੇ ਆ।
ਉਹ ਤੁਸੀਂ
ਇਸ ਕਰਕੇ ਕੈਂਸ ਸਾਹਿਬ, ਇਹ ਸਾਡੀ ਗੱਲ ਜਿਹੜੀ ਹੈ ਪਹੁੰਚਾਓ। ਦੇਖੋ ਲੋਕ ਧੁੱਪੇ ਖੜੇ ਆ, ਆ ਪਾਣੀ ਵੀ ਕੋਲ ਲੈ ਕੇ ਆਏ ਆ ਆਪਣਾ, ਕਿੱਥੋਂ ਲੈ ਕੇ ਆਉਣ ਲੋਕ, ਕੀ ਕਰਨ?
ਔਰ ਆਹ ਦੇਖ ਲਓ ਪਾਣੀ ਦੀਆਂ ਬੋਤਲਾਂ, ਜਿਸ ਤਰ੍ਹਾਂ ਕਿ ਉਹ ਹੁਣੇ ਮੈਨੂੰ ਸਰਕਾਰੀ ਤੌਰ ਦੇ ਉੱਪਰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵੱਲੋਂ ਇੱਕ ਵੀਡੀਓ ਭੇਜੀ ਗਈ ਸੀ, ਉਹ ਮੈਂ ਆਪਣੇ ਚੈਨਲ ਤੇ ਚਲਾਈ ਵੀ ਹੈਗੀ ਆ। ਉੱਥੇ ਉਹਨਾਂ ਨੇ ਕਿਹਾ ਸੀਗਾ ਕਿ ਕਿਸੇ ਨੂੰ ਕੋਈ ਤੰਗੀ ਨਹੀਂ ਆਏਗੀ। ਔਰ ਇਹ ਵੀਡੀਓ ਨੂੰ ਦੇਖ ਕੇ ਉਹਨਾਂ ਦਾ ਕੀ ਜਵਾਬ ਆ, ਕਿਰਪਾ ਕਰਕੇ ਉਹ ਵੀਡੀ ਇਹ ਵੀਡੀਓ ਵੀ ਪਾਉਣ ਕਿ ਇੱਥੇ ਕੀ ਇੰਤਜ਼ਾਮ ਕੀਤੇ ਹੋਏ ਨੇ। ਨਾ ਪਾਣੀ ਪੀਣ ਨੂੰ ਆ, ਨਾ ਕਿਤੇ ਉੱਪਰ ਕੋਈ ਟੈਂਟ ਦਾ ਇੰਤਜ਼ਾਮ ਹੈਗਾ। ਔਰ ਆਹ ਦੇਖੋ, ਤੁਹਾਨੂੰ ਦੱਸਿਆ ਕਿ ਕਿੰਨੇ ਪਰੇਸ਼ਾਨ ਨੇ। ਬੱਚਿਆਂ ਨੂੰ ਤਾਂ ਨਾਲੇ ਆ ਲੈ ਕੇ ਆਉਣਾ ਪੈਣਾ, ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਜਾਂ ਡਿਊਟੀਆਂ ਤੇ ਗਏ ਹੋ ਜਾਂ ਕਿਸੇ ਪਾਸੇ ਗਏ ਆ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਰਿਪੋਰਟ ਆ। ਦੇਖੋ ਧੁੱਪ ਦੇ ਵਿੱਚ ਜਿਹੜੀ ਹੈਗੀ ਆ ਸਾਰੇ ਜਿਹੜੇ ਆ, ਕੋਈ ਕਿਸੇ ਦੇ ਘਰ ਮੂਹਰੇ ਖੜਾ ਆ। ਤੁਸੀਂ ਦੇਖ ਸਕਦੇ ਆ ਅੰਦਰ ਅੰਦਰ ਦੇ ਤਾਂ ਹਾਲਾਤ ਦੇਖ ਲਏ, ਕੋਈ ਕਿਤੇ ਖੜਾ ਆ, ਕੋਈ ਕਿਸੇ ਸਾਈਡ ਤੇ ਖੜਾ ਆ। ਜੇਕਰ ਸਰਕਾਰ ਵੱਲੋਂ ਇੰਤਜ਼ਾਮ ਕੀਤੇ ਹੁੰਦੇ, ਕੋਈ ਟੈਂਟ ਲਾਇਆ ਹੁੰਦਾ, ਕੋਈ ਪਾਣੀ ਦੇ ਪ੍ਰਬੰਧ ਕੀਤੇ ਹੋਏ ਹੁੰਦੇ, ਤਾਂ ਆਹ ਹਾਲਾਤ ਨਾ ਹੁੰਦੇ। ਕਹਿੰਦੇ ਨੇ ਕਿ ਵੋਟਾਂ ਜਿਹੜੀਆਂ ਹੈ ਕਿ ਬੜੀਆਂ ਵਧੀਆ ਤਰੀਕੇ ਨਾਲ ਕਰਾਈਆਂ ਜਾਣਗੀਆਂ। ਜਦੋਂ ਵੋਟਾਂ ਪੈਣਗੀਆਂ ਉਸ ਵੇਲੇ ਤੁਸੀਂ ਮੌਸਮ ਦੇਖ ਸਕਦੇ, ਹਾਲੇ ਕੋਈ ਠੰਡ ਦਾ ਨਹੀਂ ਹੈਗਾ। ਤੁਸੀਂ ਦੇਖ ਸਕਦੇ ਧੁੱਪ ਦੇ ਵਿੱਚ ਜਿਹੜੇ ਆ ਸਾਰੇ ਜਿਹੜੇ ਆ ਕਿ ਬੈਠੇ ਹੋਏ ਨੇ। ਅੰਦਰ ਲੇਡੀਜ਼ ਦਾ ਕੀ ਹਾਲ ਹੈਗਾ। ਇਹ ਨੇ ਸਰਕਾਰ ਦੇ ਪ੍ਰਬੰਧ। ਆ ਰਹੀ ਤੁਹਾਨੂੰ
ਸਰ, ਪਰੇਸ਼ਾਨੀ ਵਾਰ-ਵਾਰ ਗੇੜੇ ਲਾ ਕੇ ਛੋਟੇ ਬੱਚਿਆਂ ਵਾਲੇ ਹੁਣ ਕਈ।
ਨਹੀਂ ਗੇੜੇ ਤਾਂ ਹੋਏ, ਕੀ ਚੱਕਰ ਕੀ ਪੈ ਗਿਆ ਪੈਂਦਾ?
ਸਰ, ਪਹਿਲੇ ਕਹਿੰਦੇ ਸੀ ਵੀ ਜੇ ਅਗਵਾਈ ਤੁਸੀਂ ਜਿਹਦੀ ਮਰਜ਼ੀ ਪਵਾ ਸਕਦੇ ਵੋਟਾਂ ਦੇ ਵਿੱਚੋਂ, ਕਿਸੇ ਕਿਸੇ ਵਾਰਡ ਦੀ ਵੀ।
ਅੱਛਾ, ਹਾਂ,
ਹੁਣ ਇਸ ਟਾਈਮ ਸਰ ਉਹਨਾਂ ਨੇ ਉੱਥੋਂ ਵਾਪਸ ਭੇਜਿਆ ਲਾਈਨ ਦੇ ਵਿੱਚ ਲੱਗਿਆ ਨੂੰ ਕਿ ਜਿਹੜੀ ਵਾਰਡ ਦੇ ਹੈਗੇ ਤੁਸੀਂ ਉਸੀ ਵਾਰਡ ਦੀ ਗਵਾਹੀ ਅਲੱਗ ਚਾਹੀਦੀ ਹੈ, ਦੋ ਗਵਾਹ ਅਲੱਗ ਚਾਹੀਦੇ ਨੇ ਉਹੀ ਵਾਰਡ ਦੇ।
ਘੰਟੇ ਚਾਰ
ਨਹੀਂ ਤੁਹਾਨੂੰ ਪਹਿਲਾਂ ਕਿਹਨੇ ਕਹਿ ਦਿੱਤਾ ਸੀਗਾ ਕਿ ਅਹ, ਮਤਲਬ ਜਿਹਦੀ ਮਰਜ਼ੀ ਗਵਾਹੀ ਪਾ ਲਓ।
ਸਰ ਸਰ ਟੈਸਟ ਹੋ ਕੇ ਸਾਰਾ ਕੁਝ ਹੋ ਕੇ ਗਿਆ। ਟੈਸਟ ਹੋਣ ਦਾ ਮਤਲਬ ਆਹੀ ਵਿੱਚ ਜਾਂ ਤੇ ਟੈਸਟ ਕਰਨ ਦੱਸਣ।
ਉਹ ਮਤਲਬ ਹੈ ਕਿ ਅਹ, ਕਹਿ ਦਿੱਤਾ ਗਿਆ ਵੀ ਵੈਲਿਡ ਆ।
ਇਹ ਸਰ ਟੈਸਟ ਕਰਨ ਲੱਗੇ ਸਾਨੂੰ ਦੱਸ ਦੇਣ ਇਹ ਚੀਜ਼ ਵੀ ਇਹ ਚੀਜ਼ ਨਹੀਂ ਲੱਗਣੀ, ਇਹਦੀ ਸੋਧ ਕੀਤੀ ਜਾਵੇ।
ਅੱਛਾ, ਤੇ ਹੁਣ ਉਹ ਚੱਕਰ 'ਚ ਪੈ ਗਏ ਤੁਸੀਂ।
ਪੈ ਗਏ, ਸਾਰੇ ਪੈ ਗਏ ਜੀ।
ਹੋਰ ਜੀ ਸਰ, ਸਵੇਰ ਦੇ ਖੜੇ ਆ, ਸੱਤ ਵਜੇ ਦੇ ਖੜੇ ਆ ਜੀ।
ਘੱਟੋ ਘੱਟ ਸਾਡੇ ਚਾਰ ਪੰਜ ਪੈਂਚਾਂ, ਦੋ ਸਰਪੰਚ ਆ, ਅੱਗੇ ਪਿੱਛੇ
ਚਲੋ
ਹਾਂ,
ਅੱਗੇ ਪਿੱਛੇ ਪੈਂਚ ਆ, ਸਾਰੇ ਹੁਣ ਚੱਕਰਾਂ 'ਚ ਪਏ ਆ, ਸਾਰੇ ਬੰਦੇ ਸਾਡੇ ਚੱਕਰਾਂ 'ਚ ਪਏ ਆ। ਆਹ ਦੇਖੋ ਵੀਡੀਓ ਇਹਨਾਂ ਲੱਗਣਾ, ਆਹ ਦੇਖੋ।
ਔਰ ਤੇ ਇਹਨਾਂ ਦੀ ਜਿਹੜੀ ਸਮੱਸਿਆ ਹੈਗੀ ਆ, ਉਹ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨੀਆਂ ਮੁਸ਼ਕਲਾਂ ਦਾ ਇਹਨਾਂ ਨੂੰ ਵੀ ਸਾਹਮਣਾ ਕਰਨਾ ਪੈ ਪੈ ਰਿਹਾ ਆ।
ਸਾਰੇ ਬੰਦੇ ਪਿੰਡੋਂ ਦੁਬਾਰਾ ਦੁਬਾਰਾ ਗਵਾਹ ਸੱਦਣੇ ਪਏ ਜੀ।
ਔਰ ਵਾਕਿਆ ਹੀ ਜਾਂ ਤਾਂ ਇੱਕ ਨਾ ਪੇਪਰ ਪਬਲਿਕ ਕਰ ਦੇਣਾ ਚਾਹੀਦਾ ਆ ਅਖਬਾਰਾਂ ਵਿੱਚ, ਟੀਵੀ ਮਾਧਿਅਮ, ਸੋਸ਼ਲ ਮੀਡੀਆ ਰਾਹੀਂ ਕਿ ਜਿਹੜੇ ਤੁਸੀਂ ਕਾਗਜ਼ ਪੱਤਰ ਭਰਨੇ ਆ ਸਿਰਫ ਆਹੀ ਆਹੀ ਹੋਣਾ ਚਾਹੀਦਾ, ਇੱਕ ਸਪਸ਼ਟੀਕਰਨ ਦੇਣਾ ਚਾਹੀਦਾ ਸੀ ਤਾਂ ਜੋ ਲੋਕ ਉਸ ਦੇ ਹਿਸਾਬ ਨਾਲ ਆਉਂਦੇ। ਪਰ ਇੱਥੇ ਆ ਕੇ ਜਿਹੜਾ ਆ
ਚਾਰ ਚਾਰ ਗਵਾਹੀਆਂ ਪਾ ਕੇ ਇਹਨਾਂ ਨੇ ਅਣਜਾਇਆ ਪਿਆ ਲੋਕਾਂ ਨੂੰ।
ਨਹੀਂ ਨਹੀਂ
ਚਾਰ ਚਾਰ ਗਵਾਹੀਆਂ, ਇੱਥੇ ਕਿਹੜਾ ਬੈਂਕ ਦਾ ਲੋਨ ਲੈਣ ਲੱਗਿਆ ਜਿਹੜੀਆਂ ਚਾਰ ਗਵਾਹੀਆਂ ਆ?
ਚਾਰ ਚਾਰ ਗਵਾਹੀਆਂ ਪਾਈ ਜਾਂਦੇ ਆ। ਦੋ ਬੰਦੇ ਬਹੁਤ ਹੁੰਦੇ ਆ, ਦੋ ਬੰਦੇ ਬਹੁਤ ਹੁੰਦੇ ਗਵਾਹੀ ਲਈ।
ਸਵੇਰੇ ਛੇ ਵਜੇ ਦੇ ਆਏ ਹਾਂ ਅਸੀਂ, ਸਵੇਰੇ ਛੇ ਵਜੇ ਦੇ।
ਨਹੀਂ ਨਹੀਂ, ਹਜੇ ਤੇ ਸ਼ੁਰੂ ਹੈ।
ਉਸੇ ਬਾੜਦੇ ਹੁਣ ਦੋ ਬੰਦੇ, ਦੋ ਬੰਦੇ ਦੱਸੂਗੇ।
ਨਹੀਂ, ਜਦ ਐਫੀਡੇਵਿਟ ਹੀ ਦੇ ਦਿੱਤਾ, ਘੋਸ਼ਣਾ ਪੱਤਰ ਹੀ ਦੇ ਦਿੱਤਾ, ਫਿਰ
ਚਾਰ ਚਾਰ ਗਵਾਹੀਆਂ ਦੀ ਕੋਈ ਲੋੜ ਨਹੀਂ ਹੈ।
ਦੇਖੋ ਤੁਸੀਂ ਲੋਕ ਕਿੰਨੇ ਪਰੇਸ਼ਾਨ ਨੇ, ਦੇਖ ਪਾ ਰਹੇ ਹੋ। ਜਿਸ ਪਾਸੇ ਵੀ ਨਜ਼ਰ ਮਾਰ ਲਓ, ਜਦੋਂ ਪੇਪਰ ਲੈ ਕੇ ਆਉਂਦੇ ਆ ਉਦੋਂ ਕੁਛ ਹੋਰ ਕਹਾਣੀ ਆ, ਜਦੋਂ ਜਾ ਕੇ ਟੈਸਟ ਕਰਾਉਂਦੇ ਆ ਜਾਂ ਅੱਗੇ ਜਾਂਦੇ ਆ ਉਹਨਾਂ ਦੇ ਪੇਪਰਾਂ ਦੇ ਵਿੱਚ ਜਿਹੜੀ ਆ ਉਹਨਾਂ ਨੂੰ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਆ। Nawanshahr Doaba YouTube channel ਅਧਿਕਾਰਤ ਤੌਰ ਤੇ ਆਪਣੇ ਤੌਰ ਤੇ ਕੁਝ ਨਹੀਂ ਕਹਿ ਰਿਹਾ, ਜੋ ਨੇ ਇਹਨਾਂ ਦੇ ਨਿੱਜੀ ਵਿਚਾਰ ਨੇ ਉਹ ਅਸੀਂ ਤੁਹਾਡੇ ਸਰਕਾਰ ਤੱਕ ਪਹੁੰਚਾਉਣ ਦੇ ਲਈ ਜਿਹੜੇ ਆ ਅਸੀਂ ਉਹ ਕੋਸ਼ਿਸ਼ ਕਰ ਰਹੇ ਹਾਂ। ਉਹ ਬੱਚਿਆਂ ਨੂੰ ਵੀ ਨਾਲ ਲੈ ਕੇ, ਕਿਹੜੀ ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਆ?
ਸੁਨੀਤਾ ਰਾਣੀ। ਮਾਈ ਦਿੱਤਾ।
ਗੱਲ ਸੁਣੋ, ਹੁਣ ਤੁਸੀਂ ਤਾਂ ਚਲੋ ਮੰਨ ਲਿਆ ਕਿ ਪੇਪਰ ਰੱਖਣੇ ਆ ਜਾਂ ਅੱਗੇ ਪਿੱਛੇ ਰੱਖਣੇ ਆ, ਪਰ ਤੁਸੀਂ ਤਾਂ ਦੇਖੋ ਇੰਨ- ਇੰਨੀ ਧੁੱਪ ਹੈਗੀ ਆ, ਇੰਨੀ ਗਰਮੀ, ਤੁਸੀਂ ਤੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਆ, ਇਹਦਾ ਕੀ ਕਾਰਨ ਆ?
ਸਰ, ਬੱਚੀ ਘਰ ਤਾਂ ਹੈਗੀ ਆ ਪਰ ਰਹਿੰਦੀ ਨਹੀਂ, ਮਾਂ ਦੇ ਨਾਲ ਹੀ ਰਹਿੰਦੇ ਆ ਬੱਚੇ।
ਮਤਲਬ ਇਹ ਵੀ ਪਰੇਸ਼ਾਨੀ ਆ ਰਹੀ ਆ।
ਹਾਂਜੀ।
ਠੀਕ।